ਮੈਂ ਤੁਹਾਡਾ ਆਪਣਾ ਲਖਪ੍ਰੀਤ ਸਿੰਘ ਖੁਸ਼ੀਪੁਰ ਅੱਜ ਅਸੀਂ ਪਹੁੰਚੇ ਹਾਂ ਜਿਹੜਾ ਗਰਦਾਸਪੁਰ ਦੇ ਕਸਬਾ ਕਲਨੌਰ ਨਜ਼ਦੀਕ ਪਿੰਡ ਸ਼ਿਕਾਰ ਦੇ ਵਿੱਚ ਸੋ ਕਿਸੇ ਵਕਤ ਤਾਂ ਰੱਬ ਦੀਆਂ ਕੀਤਿਆਂ ਤੇ ਵੀ ਇਨਸਾਨ ਨੂੰ ਗੁੱਸਾ ਆ ਹੀ ਜਾਂਦਾ ਇਹ ਗੁੱਸਾ ਆਵੇ ਕਿਉਂ ਵੀ ਕਿਉਣਾ ਇੱਕ ਛੋਟੀ ਬੱਚੀ ਆ ਕਿਸ ਬਿਮਾਰੀ ਨਾਲ ਪੀੜਤ ਆ ਸੋ ਸਾਰੀ ਗੱਲਬਾਤ ਜਿਹੜੀ ਆ ਫੇਰਸ ਦੇ ਨਾਲ ਜ਼ਰੂਰ ਅਸੀਂ ਕਰਦੇ ਆ ਅਚੀਖਾ ਜੀ ਕੀ ਨਾਮ ਹੈ ਪ੍ਰਦੀਪ ਘਰ ਮੈਂ ਦੇਖਾ ਵੀ ਸੋਸ਼ਲ ਮੀਡੀਆ ਤੁਸੀਂ ਜਿਹੜੀ ਇੱਕ ਵੀਡੀਓ ਜਿਹੜੀ ਆ ਪੇਜ ਤੇ ਵਾਇਰਲ ਹੋਈ ਹੈ ਤਾਂ ਡੀ ਉਹ ਕਿਉਂ ਮਤਲਬ ਵੀਡੀਓ ਜਿਹੜੀ ਵਾਇਰਲ ਕਰਦੀ ਲੋੜ? ਇਹ ਵੀਡੀਓ ਅਸਲੀ ਵਾਇਰਲ ਕਰਨ ਦੀ ਲੋੜ ਪਈ ਕਿ ਇਹ ਇਲਾਜ ਇਸ ਦਾ ਬੱਚੇ ਦਾ ਬਹੁਤ ਮਹਿੰਗਾ ਹੈ ਜੋ ਕਿ ਇਸੇ ਕਰਾ ਨਹੀਂ ਪਾande ਕਿਸ ਚੀਜ਼ ਦਾ ਇਲਾਜ? ਥੈਲੇਸੀਮੀਆ ਬਿਮਾਰੀ ਨਾਮ ਕਿੰਨੇ ਚਿਰ ਤੋਂ ਬੱਚੀ ਜਿਹੜੀ ਉਹ ਵੀਰਸ ਤੋਂ ਮਰੀ? 6 ਮਹੀਨਿਆਂ ਦੀ ਜਦੋਂ ਤੋਂ ਬਿਮਾਰੀ ਹੈ 7 ਸਾਲ ਦੀ ਹੋ ਚੁੱਕੀ ਹੈ 6 ਮਹੀਨਿਆਂ ਤੋਂ ਅਸੀਂ ਬਲੱਡ ਚੜਵਾ ਰਹੇ ਹਾਂ ਇਸ ਨੂੰ ਮੈਨੂੰ ਹੁਣ ਤੱਕ ਜਿਹੜਾ ਮੈਨੂੰ ਕਿਥੇ ਜਿਹੜੀ ਟ੍ਰੀਟਮੈਂਟ ਜਿਹੜੀ ਕਿਸ ਮੈਨੂੰ ਹਸਪਤਾਲ ਦੇ ਵਿੱਚ ਜਿਹੜੀ ਚੱਲ ਰਹੀ ਹੈ ਜਿਹੜੀ ਗੁਰੂ ਰਾਮਦਾਸ ਤੋਂ ਬਲੱਡ ਸੀ ਡਵਾਈਸ ਦੱਸ ਨੂੰ 15 ਦਿਨਾਂ ਬਾਅਦ ਹਾਂਜੀ ਮੈਨੂੰ ਹੁਣ ਤੱਕ ਜਿਹੜਾ ਮੈਨੂੰ ਕਿਹ ਚੀਜ਼ ਦੀ ਜਿਹੜੀ ਪੈਸੇ ਦੀ ਦਿੱਕਤ ਆ ਰਹੀ ਹੈ ਜਾਂ ਬਲੱਡ ਦੀ ਦਿੱਕਤ ਆ ਰਹੀ ਹੈ ਐਸੇ ਦੀ ਦਿੱਕਤ ਆ ਰਹੀ ਹੈ ਅਸੀਂ ਇਹਦਾ ਬੋਰ ਮੈਰੋ ਆਪਰੇਸ਼ਨ ਕਰਵਾਉਣਾ ਚਾਹੁੰਦੇ ਹਾਂ ਕਿਸ ਟਾਈਮ ਜਿਹੜਾ ਕਿਸ ਟਾਈਮ ਡਾਕਟਰਾਂ ਨੇ ਜਿਹੜਾ ਆਪਰੇਟ ਜਿਹੜਾ ਦੱਸਿਆ ਆਪਰੇਟ ਤੇ ਤੋਂ 35 ਤੇ ਤੋਂ 40 ਲੱਖ ਰੁਪਏ ਦਾ ਲਾਗ ਦੱਸਿਆ ਡਾਕਟਰਾਂ ਨੇ ਜੋ ਕਿ ਜਦੋਂ ਸਾਡੇ ਕੋਲ ਪੈਸੇ ਇਕੱਠੇ ਹੋ ਜਾਣਗੇ ਉਦੋਂ ਇਹ ਸੀ ਇਲਾਜ ਕਰਵਾਵਾਂਗੇ ਉਹ ਕਿਹੜੇ ਅੰਮ੍ਰਿਤਸਰ ਵਾਲਿਆਂ ਦੱਸਿਆ ਜਾਂ ਕਿੰਨੇ ਵਸਿਆ ਡਾਕਟਰ ਸ਼ੋਤੀ ਲੁਧਿਆਣੇ ਤੋਂ ਹੁੰਦੀ ਹੈ ਹਾਂਜੀ ਕਿਤੇ ਇੱਥੇ ਅੰਮ੍ਰਿਤਸਰਾਂ ਦੇ ਜਾਂਦੇ ਹਾਂ ਅੰਮ੍ਰਿਤਸਰ ਹਾਂਜੀ ਕਿੰਨਾ ਜਿਹੜਾ ਉਹਨੇ ਟਾਈਮ ਜਿਹੜਾ ਦੱਸਿਆ ਟਾਈਮ ਇਹਨਾਂ ਦਾ ਇਸ ਬੱਚਿਆਂ ਦਾ ਜਾਨੀ ਕਿ ਛੋਟੇ ਬੱਚਿਆਂ ਦਾ ਇਲਾਜ ਹੋ ਜੇ ਉਹ ਬੈਟਰ ਹੈ ਜਦੋਂ ਵੱਡੇ ਹੋ ਜਾਣ ਫਿਰ ਰਿਸਕ ਹੁੰਦਾ ਹਾਂਜੀ ਕੋਈ ਤੁਹਾਨੂੰ ਜਿਹੜਾ ਸਮਾਂ ਸੀ ਮਤ ਦੇ ਵਿੱਚ ਦੱਸਿਆ ਹੋਇਆ ਜਨੂੰ ਹਾਂਜੀ ਇਲਾਜ ਤੇ ਸਾਨੂੰ ਇਹ ਦੱਸਿਆ ਕਿ ਹੁਣ ਹੀ ਕਰਵਾਉਣਾ ਬੈਟਰ ਰਹੇਗਾ। ਹਾਂਜੀ। ਮਤਲਬ ਜਿਹੜੀ ਮਤਲਬ ਮੈਡੀਸਿਨ ਜਾਂ ਟ੍ਰੀਟਮੈਂਟ ਉਹ ਤਾਂ ਜਿਵੇਂ ਐਸੇ ਤੁਹਾਡੀ ਚੱਲੀ ਰਹੀ ਹੈ। ਹਾਂਜੀ ਮੈਡੀਸਿਨ ਚੱਲ ਰਹੀ ਹੈ। ਹਾਂਜੀ। ਕਿੰਨੇ ਦਿਨਾਂ ਬਾਅਦ ਜਿਹੜਾ ਬਲੱਡ ਜਿਹੜਾ ਚੇਂਜ ਜਿਹੜਾ ਹੁੰਦਾ? 15 ਦਿਨਾਂ ਬਾਅਦ। ਹਾਂਜੀ। ਉਹ ਕਿਵੇਂ ਜਿਹੜਾ ਪ੍ਰੋਵਾਈਡ ਹੋ ਜਾਂਦਾ ਪੰਜਾਂ ਦੇ। ਹਾਂਜੀ ਹੋ ਜਾਂਦਾ। ਕਦੇ-ਕਦੇ ਦਿੱਕਤ ਆਉਂਦੀ ਹੈ। ਪਰ ਹੋ ਜਾਂਦਾ। ਉਹ ਹਸਪਤਾਲੋਂ ਅਰੇਂਜ ਹੁੰਦਾ ਕਿ ਜਾਂ ਮਲ ਜਿਹੜੀਆਂ ਲੱਗੀਆਂ। ਹਸਪਤਾਲ ਤੋਂ। ਹਾਂਜੀ। ਉਹ ਇਹ ਜਿਹੜੀਆਂ ਚਾਰਜਸ ਜਿਹੜੇ ਲੱਗ ਰਹੇ ਨੇ ਜਾਂ ਵੈਸੇ ਸੇਵਾ ਤੋਂ ਤੋਂ ਹੋਈ ਲੱਗਦੀ। ਨਹੀਂ ਬਲੱਡ ਫ੍ਰੀ ਮਿਲਦਾ ਜਿਹੜੀ ਮੈਡੀਸਿਨ ਆ ਉਹ ਸਾਨੂੰ ਮੁੱਲ ਲੈਣੀ ਪੈਂਦੀ ਹੈ। ਹਾਂਜੀ। ਉਹ ਵੈਸੇ ਤਾਂ ਸਰਕਾਰ ਨੂੰ ਜਿਹੜਾ ਦਾਵਾ ਕੀਤਾ ਗਿਆ ਉਹ ਹੋ ਸਕਦਾ ਮੁੱਲ ਪ੍ਰੋਸੈਸ ਚੱਲ ਰਿਹਾ ਹੈ ਜਿਹੜੀ ਇਸ ਚੀਜ਼ ਦੀ ਮੈਡੀਸਿਨ ਆ ਉਹ ਫ੍ਰੀ ਜਿਹੜੀ ਆ ਇਸ ਬਿਮਾਰੀ ਤੋਂ ਪੀੜਤ ਜਿਹੜੇ ਲੋਕਾਂ ਨੂੰ ਜਿਹੜੀ ਦਿੱਤੀ ਜਾ ਰਹੀ। ਮੁੱਲ ਇਸ ਤਰ੍ਹਾਂ ਦਾ ਹੈ ਕੋਈ ਕਿਤੇ ਵੀ। ਮੈਡੀਸਿਨ ਹੈ ਪਰ ਬੱਚੇ ਨਹੀਂ ਉਹ ਖਾਂਦੇ ਹੈਗੇ। ਹਾਂਜੀ। ਉਹ ਜਿਹੜੀ ਫ੍ਰੀ ਆਂਦੀ ਹੈ। ਹਾਂਜੀ ਉਹ ਖਾਂਦੇ ਨਹੀਂ ਹੈਗੇ। ਹਾਂਜੀ। ਹਲੋ ਕਿੰਨੀ ਹੁਣ ਜਿਹੜੀ ਅਮਾਉਂਟ ਹੈ ਜਿਹੜੀ ਦੱਸੀਆ ਤੇ ਕਿੰਨਾ ਜਿਹੜਾ ਤੁਹਾਨੂੰ ਜਿਹੜਾ ਵਾ ਡਾਕਟਰ ਸਾਹਿਬ ਲੋ ਟਾਈਮ ਜਿਹੜਾ ਦਿੱਤਾ ਉਹ ਵਿਸਤਾਰ ਨਾਲ ਜਿਹੜਾ ਥੋੜੀ ਜਾਣਕਾਰੀ ਦੱਸੋ 35 ਤੋਂ 40 ਲੱਖ ਰੁਪਏ ਦੀ ਮੰਗ ਕੀਤੀ ਹੈ ਡਾਕਟਰਾਂ ਨੇ ਇਹਦੇ ਵਿੱਚ ਆ ਜਿਹੜੇ ਤੁਸੀਂ ਫੜੀਆਂ ਰਪੋਟਾਂ ਮਾੜੀ ਕਿ ਕਿਹੜੀ-ਕਿਹੜੀ ਜਿਹੜੀ ਰਪੋਰਟ ਹੈ ਇਹ ਦੀਆਂ ਰਿਪੋਰਟਾਂ ਨੇ ਜਿਸ ਨੂੰ ਸਾਨੂੰ ਪਤਾ ਲੱਗਾ ਸੀ ਕਿ ਚਲੇ ਸੀ ਇਹਨੀਆਂ ਜੀਮਾਰੀ ਹੈ ਇਸ ਨੂੰ ਅੱਜ ਜਿਸ ਤੋਂ ਅਸੀਂ 15 ਦਿਨਾਂ ਬਾਅਦ ਬਲੱਡ ਲਗਵਾਉਨੇ ਆ ਇਹ ਸਾਰੀ ਡਿਟੇਲ ਦਿੱਤੀ ਹੋਈ ਹੈ ਇਹ ਸਾਰੀ ਜਿਹੜੀ ਡਾਇਰੀ ਬਣੀ ਹੈ ਹਾਂਜੀ ਡਾਇਰੀ 15 ਦਿਨਾਂ ਬਾਅਦ ਜਾਇਦਾ ਉਹ ਨੋਟ ਸਾਰਾ ਕਰਦੇ ਹਾਂਜੀ ਮਲੋ ਹੁਣ ਟਾਈਮ ਹੋ ਗਿਆ ਕਿ ਜਾ ਮਲੋ ਕਰਾਏ ਜੋ ਨੇ ਜਾਣਾ ਹਾਂਜੀ ਕਿਸ ਦਿਨ ਦੇ ਤਰੀਕੇ ਨਾਲ 15 ਦਿਨ ਹੋ ਗਏ ਅਸੀਂ ਹੁਣ ਜਾਣਾ ਹਾਂਜੀ ਹੁਣ ਜਿਹੜੀ ਉਹ ਸਮਾਜ ਸੇਵੀ ਸੰਸਥਾ ਨੇ ਜਾਂ ਹੋਰ ਐਨਆਰਆਈ ਵੀਰ ਨੇ ਉਹਨਾਂ ਤੋਂ ਕਿਸ ਚੀਜ਼ ਦੀ ਮਦਦ ਦਿਖਾਉਂਦੇ ਅਸੀਂ ਉਹਨਾਂ ਤੋਂ ਮਦਦ ਕਰਦੇ ਆ ਕਿ ਜਿੰਨੀ ਵੀ ਸਾਡੀ ਵੱਧ ਤੋਂ ਵੱਧ ਘੱਟ ਤੋਂ ਘੱਟ ਮਦਦ ਹੋ ਸਕਦੀ ਹੈ ਇਹਨਾਂ ਰਵੀਰ ਸਾਡੀ ਮਦਦ ਜ਼ਰੂਰ ਕਰਨ। ਮਤਲਬ ਕੋਣ ਹੈ ਪਰਿਵਾਰ ਦੇ ਵਿੱਚ ਕਮਾਉਂਦਾ ਹੈ ਕਿਵੇਂ ਜਿਹੜਾ ਸਰਕਲ ਜਿਹੜਾ ਸਾਡਾ? ਇਹਨਾਂ ਦੇ ਪਾਪਾ ਨੇ ਤੇ ਮੈਂ ਅਤੇ ਸਾਡੀ ਬੇਟੀ ਕੋਈ। ਹਾਂਜੀ। ਕੀ ਕਰਦੇ ਹੋ ਤੁਸੀਂ? ਪਾਪਾ ਇਹਨਾਂ ਦੇ ਦਿਹਾੜੀ ਟੱਪਾਈ ਕਰਦੇ ਨੇ। ਹਾਂਜੀ। ਕਿੰਨੀ ਦਿਹਾੜੀ ਕਰਦੇ? ਦਿਹਾੜੀ ਇਦਾਂ ਹੀ 300-400 ਤੱਕ ਹੋ ਜਾਂਦੀ ਹਾਂਜੀ। ਉਸਨੂੰ ਤਾਂ ਫਿਰ ਕਰਦਾ ਹੈ ਮਹਾ ਜੜਾ। ਹਾਂਜੀ। ਉਨਾ ਜੇ ਤੱਕ ਤੁਹਾਡੇ ਕੋਲ ਕੋਈ ਜਿਹੜੀ ਅਮਾਉਂਟ ਇਕੱਠੀ ਹੋਈ ਜਾਂ ਕਿਸੇ ਵੱਲੋਂ ਤੁਹਾਡੇ ਤੱਕ ਅਪਰੋਚ ਕੀਤੀ ਹੈ ਹਾਂਜੀ ਨਹੀਂ ਹੁਣ ਤੁਹਾਡੇ ਤੱਕ ਜਿਹਨੇ ਅਪਰੋਚ ਕਰਨੀ ਹੋਵੇ ਤਾਂ ਮਤਲਬ ਤੁਹਾਡਾ ਨੰਬਰ ਜਾਂ ਕੋਈ ਆਪਾਂ ਤੁਹਾਡੀ ਜਿਹੜੀ Google Pay ਨੰਬਰ ਉਹ ਇੱਥੇ ਜ਼ਰੂਰ ਮੈਂਸ਼ਨ ਕਰਾਂਗੇ ਜਾਂ ਸਿੱਧਾ ਜਾਂ ਕਿਸੇ ਨੇ ਤੁਹਾਡੇ ਤੱਕ ਅਪਰੋਚ ਕਰਨੀ ਹੋਵੇ ਤਾਂ ਕਿਹੜਾ ਪਿੰਡ ਤੇ ਕਿਹੜਾ ਜਲਾ ਪੈਂਦਾ ਸ਼ਿਕਾਰਮਾਸੀਆਂ ਸਾਡਾ ਪਿੰਡ ਹੈ ਜ਼ਿਲ੍ਹਾ ਗੁਰਦਾਸਪੁਰ ਡੇਰਾ ਬਾਬਾ ਨਾਨਕ ਇਸ ਟਾਈਮ ਜਿਹੜੀ ਬੱਤੀ ਹੈ ਕਰੇ ਰੈਂਦੀ ਜਾਂ ਪਰਦੇ ਛੜਦੀ ਫਰਸਟ ਕਲਾਸ ਚ ਪੜਦੀ ਹਾਂਜੀ ਹਉ ਦਿੱਕਤ ਜਿਹੜੀ ਬੱਚੇ ਨੂੰ ਕੋਈ ਆਂਦੀ ਤ ਨਹੀਂ ਮੈਡੀਸਿਨ ਜਦੋਂ ਚੱਲ ਰਹੀ ਹੈ ਇਸ ਤੋਂ ਨਾਲ ਕੋਈ ਦਿੱਕਤ ਨਹੀਂ ਹੈ ਅਜੇ ਤੱਕ ਤਿਹਾਂਦੀ ਕਿੰਬਲ ਜਿਵੇਂ ਦੇ ਥੋੜੇ ਬਸ ਜੀ ਨਹੀਂ ਮੈਡੀਸਿਨ ਨਾਲ ਕੋਈ ਦਿੱਕਤ ਨਹੀਂ ਹੁੰਦੀ ਬਲੱਡ ਜਦੋਂ ਆਪਾਂ ਨਹੀਂ ਚੜਵਾਉਂਦੇ ਫਿਰ ਪਰੇਸ਼ਾਨੀ ਹੁੰਦੀ ਹੈ ਬੁਖਾਰ ਹੋ ਜਾਂਦਾ ਹਾਂਜੀ ਫਿਰ ਜਿਹੜੀ ਟਿਫਲੇ ਤਾਂ ਮਲੋ ਉਹ 3 ਮਿੰਟ ਜਿਹੜੀ ਸਾਰੀ ਉੱਥੋਂ ਹੀ ਫਿਰ ਕਰਦੇ ਹੋਣੇ ਸਰੀ ਅੰਮ੍ਰਿਤਸਰ ਦੇ ਜਿਹੜਾ ਫਿਰ ਰਸਤਾ ਹੁੰਦਾ ਹਾਂਜੀ ਜੋ ਜੋ ਆਪਾਂ ਬਲੱਡ ਚੜਵਾਵਾਂਗੇ ਇਸ ਦੀ ਗ੍ਰੋਥ ਵੀ ਬਲੱਡ ਚੜਵਾਉਣ ਦੇ ਨਾਲ ਹੀ ਹੋਣੀ ਪਰ ਥੋੜੋ ਬਹੁਤ ਜਿਵੇਂ ਸਕੂਲ ਦੇ ਵਿੱਚ ਜਾਂਦੇ ਜਾਂ ਸਸਤਾ ਬਣ ਜਾਂਦੇ ਕਦੀ ਉਹਨਾਂ ਨੇ ਕਦੀ ਮਤਲਬ ਇਸ ਚੀਜ਼ ਦਾ ਉਹਨੂੰ ਤੁਸੀਂ ਜਾਗਰੂਤ ਕੀਤਾ ਜਾਂ ਉਹਨਾਂ ਨੂੰ ਮਤਲਬ ਥੋੜੀ ਬਹੁਤ ਕੀਥੇ ਚੀਜ਼ ਦੀ ਹਾਂਜੀ ਉਹਨਾਂ ਨੂੰ ਸਕੂਲ ਵਾਲਿਆਂ ਨੇ ਦੱਸਿਆ ਹੋਇਆ ਹਾਂਜੀ ਸੋ ਬੱਚੀ ਨਾਲ ਵੀ ਥੋੜੀ ਬਹੁਤੀ ਜਿਹੜੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਦੇ ਹਾਂ ਜੀ ਬੜਾ ਜੀ ਕੀ ਨਾਮ ਸਕੂਲ ਜਾਂਦੇ ਪ੍ਰੀ ਸਕੂਲ ਲੈ ਕਲਾਸ ਚ ਫਰਸਟ ਕਲਾਸ ਸੋ ਇਹ ਅਸੀਂ ਮਸੂਮ ਬੱਚੀ ਜਿਹੜੀ ਆ ਕਿ ਇਸ ਨੂੰ ਤਾਂ ਹਜੇ ਇਹ ਚੀਜ਼ ਦਾ ਵੀ ਨਹੀਂ ਜਿਹੜਾ ਪਤਾ ਸੋ ਇਸ ਤਰ੍ਹਾਂ ਦਾ ਜੇ ਕਿਸੇ ਵੱਡੇ ਜਾਂ ਵੀਆਈਪੀ ਦੇ ਜਾਂ ਕਿਸੇ ਵੀ ਵਿਅਕਤੀ ਚੋਂ ਅਸੀਂ ਇਸ ਚੀਜ਼ ਨੂੰ ਨਹੀਂ ਕਹਿੰਦੇ ਅਗੇ ਕੁਦਰਤੀ ਇੰਜਾਮ ਦੀਣਾ ਪਰ ਉਸ ਨੇ ਤਾਂ ਟੈਨਸ਼ਨ ਦੇ ਵਿੱਚ ਹੀ ਜਿਹੜਾ ਮਤਲਬ ਆ ਜਾਣਾ ਸੀ ਕਿ ਵੀ ਬੱਚੇ ਬੱਚੀ ਚੋਂ ਕੁਦਰਤੀ ਪਰਮਾਤਮਾ ਦੀ ਜਿਹੜੀ ਬਖਸ਼ ਹੁੰਦੀ ਆ ਪਰ ਕਿਸੇ ਜਿਹੇ ਵਿਅਕਤੀ ਤੋਂ ਹੁੰਦਾ ਤਾਂ ਉਹ ਇਸ ਵਕਤ ਮੇਰੇ ਖਿਆਲ ਨਾਲ ਟੈਨਸ਼ਨ ਦੇ ਵਿੱਚ ਜ਼ਰੂਰ ਜਿਹੜਾ ਹੋਣਾ ਸੀ ਤਾਂ ਟੈਨਸ਼ਨ ਨਾਲ ਹੀ ਉਹ ਮੰਲੋ ਆਪਣੀ ਜਾਨ ਨੂੰ ਜਿਹੜੀ ਜੋਖਮ ਦੇ ਵਿੱਚ ਪਾ ਸਕਦੇ ਸੋ ਇਸ ਤਰ੍ਹਾਂ ਦੇ ਪਰਿਵਾਰ ਨੇ ਜਾਂ ਇਸ ਤਰ੍ਹਾਂ ਦੀ ਜਿਹੜੀ ਮੱਲੋ ਹੈਗੇ ਨੇ ਪੀੜਤ ਜਿਹੜੇ ਲੋੜਵੰਦ ਪਰਿਵਾਰ ਨੇ ਸੋ ਇਹਨਾਂ ਦੀ ਜਿਹੜੀ ਐਨਆਰਆਈ ਵੀਰ ਜਾਂ ਸਮਾਜ ਸੇਵੀ ਸਾਥੀ ਨੇ ਉਹ ਮਦਦ ਜ਼ਰੂਰ ਕਰਨ ਸੋ ਰਕਮ ਜਿਹੜੀ ਵੱਡੀ ਹੈ ਇੱਕ ਵੀਰ ਜਿਹੜਾ ਫੌਜੀ ਆ ਉਹ ਤਾਂ ਅਲੇ ਦੁਆਲੇ ਜਿਹੜਾ ਘੁਮ ਕੇ ਜਾਂ ਦੂਰਲੇ ਜਾ ਕੇ ਪਿੰਡਾਂ ਤੋਂ ਜਿਹੜੀ ਆਪ ਦੀ ਮਦਦ ਜ਼ਰੂਰ ਕਰ ਰਿਹਾ ਕੋਈ ਤੁਹਾਡੇ ਤੱਕ ਹੋ ਵੀ ਗਈ ਆ ਤਾਂ ਅਮਾਉਂਟ ਬਹੁਤ ਵੱਡੀ ਆ ਮੰਨ ਲਓ ਕਰੋੜਾਂ ਦੇ ਵਿੱਚ ਜਿਹੜੀ ਆ ਦੱਸੀ ਆ ਜੀ ਇਹ ਅਮਾਉਂਟ ਛੋਟੀ ਵੀ ਮੰਨ ਲਓ ਉਸ ਦੇ ਨਾਲੋਂ ਬਹੁਤ ਹੀ ਜ਼ਿਆਦਾ ਛੋਟੀ ਆ ਪਰ ਇਹਨਾਂ ਦੇ ਵਾਸਤੇ ਕਹਿ ਸਕਦੇ ਆ ਬਹੁਤ ਹੀ ਜ਼ਿਆਦਾ ਵੱਡੀ ਆ ਪਰਿਵਾਰ ਲੋੜਵੰਦ ਦੇ ਨਹੀਂ ਇੰਨੀ ਵੱਡੀ ਜਿਹੜੀ ਰਕਮ ਆ ਹੋਰੀ ਮਨ ਲਓ ਕੋਈ ਕਿਸੇ ਵળે ਤਾਂ ਐਡੀ ਜਿਹੜੀ ਰਕਮ ਆ ਵੱਡੇ ਵੱਡੇ ਜਿਹੜੇ ਨੇ ਸੂਖਾ ਵਾਲੇ ਬੰਦੇ ਉਹਨਾਂ ਤੋਂ ਵੀ ਜਿਹੜੀ ਕੱਢਣੀ ਔਖੀ ਹੋ ਜਾਂਦੀ ਆ ਸੋ ਪਰਿਵਾਰ ਦੀ ਮਦਦ ਜਿਹੜੀ ਲੋੜਵੰਦ ਪਰਿਵਾਰ ਜਰੂਰ ਕਰਨੀ ਚਾਹੀਦੀ ਆ ਸੋ ਮੈਂ ਤਾਂ ਡਾ ਆਪਣਾ ਪੱਤਰਕਾਰ ਨਾ ਪਈ ਸਹੀ ਖੁਸ਼